ਲੈ ਨੂੰ ਬਚਾਲਾ ਦੇ ਉਮਰ ਪੂਰੇ ਇਲਾਕੇ ਦੇ ਵਿੱਚ ਗੈਸ ਪਾਈਪ ਫਟਣ ਕਰਕੇ ਕੁਝ ਲੋਕ ਜਿਹੜੇ ਸੀ ਜ਼ਖਮੀ ਹੋ ਗਏ ਸੰਜੀਨਾ ਵਿੱਚੋਂ ਇੱਕ ਨੌਜਵਾਨ ਨੂੰ ਰੈਫਰ ਕਰ ਦਿੱਤਾ ਗਿਆ ਇਸ ਨੌਜਵਾਨ ਦਾ ਨਾਮ ਰੇਸ਼ਾ ਅਗਰਵਾਲ ਦੱਸਿਆ ਜਾ ਰਿਹਾ ਹੈ ਜਿਸ ਦੀ ਉਮਰ ਕਰੀਬਨ 30 ਸਾਲ ਹੈ ਇਸ ਦੇ ਪਰਿਵਾਰ ਦੇ ਵਿੱਚ ਕੇਵਲ ਇੱਕ ਬਜ਼ੁਰਗ ਮਾਂ ਤੇ ਦਾਦੀ ਹੀ ਮੌਜੂਦ ਸਨ ਇਹੋ ਹੀ ਨੌਜਵਾਨ ਆਪਣੇ ਪਰਿਵਾਰ ਦਾ ਇੱਕੋ ਇੱਕ ਕਮਾਈ ਦਾ ਸਾਰਾ ਸੀ ਜਿਸ ਦੀ ਅੱਜ ਇਲਾਜ ਦੌਰਾਨ ਮੌਦਸੀ ਜਾਰੀ ਹੈ ਇਸ ਦਿਨ ਤੱਕ ਦੇ ਹੁਣ ਬਟਾਲਾ ਲਿਆਂਦੀ ਜਾਏਗੀ ਜਿਸ ਤੇ ਉਸ ਦਾ ਉਸ ਮਾਰਟਮ ਹੋਣ ਤੋਂ ਬਾਅਦ ਉਸ ਮਾਰਟਮ ਤੋਂ ਬਾਅਦ ਉਸਦੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ ਤੇ ਅੰਤਿਮ ਸੰਸਕਾਰ ਜੜਾਏ ਕੀਤਾ ਜਾਵੇਗਾ ਉਧਰ ਗਲਬੱਦ ਦੇ ਦੌਰਾਨ ਮ੍ਰਿਤਕ ਦੇ ਰਿਸ਼ਤੇਦਾਰ ਆਦ ਕੇਣ ਹੈ ਘਰ ਦੇ ਵਿੱਚ ਉਹ ਇੱਕੋ ਇੱਕ ਹੀ ਕਮਾਉਣ ਵਾਲਾ ਸੀ ਘਰ ਦੇ ਵਿੱਚ ਉਸਦੀ ਬਜ਼ੁਰਗ ਮਾਂ ਤੇ ਦਾਦੀ ਹੈ ਤੇ ਇਹੀ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ ਪਰ ਪ੍ਰਸ਼ਾਸਨ ਵੱਲੋਂ ਇੰਨੇ ਦਿਨ ਵੀ ਜਾਣ ਤੋਂ ਬਾਅਦ ਵੀ ਕਿਸੇ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਮੰਗ ਕਰਦੇ ਹਾਂ ਕਿ ਜਿਸ ਦੀ ਵੀ ਗਲਤੀ ਹੈ ਉਸ ਨੂੰ ਖਿਲਾਫ ਬਣਦੀ ਕਾਰਵਾਈ ਤੁਰੰਤ ਕੀਤੀ ਜਾਵੇ ਦੂਸਰੇ ਪਾਸੇ ਪੁਲਿਸ ਅਧਿਕਾਰੀ ਡੀਐਸਪੀ ਸੰਜੀਵ ਕੁਮਾਰ ਦਾ ਕਹਿਣਾ ਹੈ ਕਿ ਗੈਸ ਪਾਈਪ ਦੇ ਫਟਣ ਕਰਕੇ ਕਈ ਲੋਕ ਚੁਲ੍ਹਸੇ ਸਨ ਉਨ੍ਹਾਂ ਨੇ ਆਪਣੀ ਕਾਰਵਾਈ ਜਾਰੀ ਕੀਤੀ ਹੋਈ ਹੈ ਆ ਜੀ ਵਾਕਈ ਨਾਲ ਤਾਂ ਦੀ ਇਨਫੋਰਮੇਸ਼ਨ ਠੀਕ ਆ 25 ਸਤ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵਾਪਸ ਜੇਦਾਇਚ ਏਟਲ ਵਾਲੇ ਆਪਣੇ ਪਾਈਪ ਉਹਦੀ ਪਾਰੈਸੀ ਫਾਈਬਰ ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉਥੋਂ ਪਾਈਪ ਲੰਘਦੀ ਸੀ ਉਹ ਗਲਤੀ ਦੇ ਨਾਲ ਜਿੱਦੇ ਉਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ ਜਿਸ ਨਾਲ ਗੈਸ ਦਾ ਰਿਸਾਵ ਹੋ ਗਿਆ ਤੋਂ ਇੱਕ ਪਰਟੀਕੂਲਰ ਜਗ੍ਹਾ ਤੋਂ ਨਿਕਲ ਕੇ ਉਹਨਾਂ ਦੇ ਦੁਕਾਨ ਤੇ ਏਸੀ ਲੱਗਾ ਸੀ ਜਿਨ੍ਹਾਂ ਦੀ ਇੱਕ ਵਾਰ ਸਾਡੀ ਡੈਥ ਹੋਈ ਹੈ ਉਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੱਠੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗਵਾਂਡੀ ਦੇ ਯਾਰ ਦੋਸਤ ਸੀ ਇੱਕ ਬੱਚਾ ਵੀ ਸੀ ਉਹਦੇ ਵਿੱਚ ਤੇ ਉਹ ਇੱਕੋ ਦਮ ਹੀ ਉੱਥੇ ਫਾਇਰ ਪਟਿਆਜ ਕਰ ਗਈ ਪਤਾ ਨਹੀਂ ਕਿਸ ਤਰੀਕੇ ਨਾਲ ਕੁਝ ਸਪਾਰਕ ਜਾਂ ਕਿਤੇ ਕਰਕੇ ਹੋ ਗਈ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ ਦੀ ਗ੍ਰੀਗ ਨੂੰ ਕਰ ਦਿੱਤਾ ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰਸੀਡਿੰਗ ਚੱਲਦੀ ਪਈ ਹੈ ਅੱਜ ਪਤਾ ਲੱਗਾ ਕਿ ਡੀਐਮਸੀ ਵੀਜਿਟ ਦੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਆ ਇਹਦੇ ਵਿੱਚ ਅਸੀਂ ਹੁਣ ਅੱਗੇ ਫਾਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬੰਦੀਆਂ ਧਾਰਾ ਦਾ ਵਾਧਾ ਕਰਕੇ ਤੇ ਮੁਰਕੇ ਬਾਅਦ ਵਿੱਚ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ ਮੈਡੀ ਸੁਰਖਾ ਚਾਚੂ ਗੋਲ ਕਰਵਾਲ ਪਰਵਾਰਚ ਕੌਣ ਕੌਣ ਰਿਸ਼ਦਤ ਕਿੰਦੀ ਉਮਰ ਸੀ ਰਿਸ਼ਦਤ ਰਿਸ਼ਦਤ ਦੀ ਮੰਮੀ ਸਿਸਟਰ ਰਿਮੈਡੀ ਵਾਲੀ ਜਿਹੜੀ ਰਿਸ਼ਦਤ ਨੂੰ 10 ਮਿੰਟਸ ਇਹ ਅਮਲ ਦੇ ਕਦੂ ਖਬਰਾਈ ਕੀ ਹਾਲਾਤ ਰਹਿ ਉਲਾਦ ਮੈਂ ਤਾਂ ਉਸੇ ਦੇ ਅੰਦਰ ਡੀਓਸੀ ਦੇ ਉੱਤੇ ਫਿਰ ਮਨ ਨੂੰ ਕੋੜਾ ਫਰਕ ਤੇ ਆਪੇ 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 ਮਗਰ ਕੱਲ ਸਾਨੂੰ ਵਿਚਾਰ ਸਾਡੇ ਕੀ ਕੰਮ ਚੱਲ ਗਿਆ ਕਮਾਨ ਵਾਲਾ ਵੀ ਆਵੇ ਇਕੱਲਾ ਕਰ ਕੀ ਮੰਗ ਕਰਦੇ ਨਾ ਸਾਡੇ ਕੋ ਕੋ ਪ੍ਰਸ਼ਾਸਨ ਆਇਆ ਨਾ ਕੋ ਕੋ ਫੌਸਲਾ ਆਇਆ ਨਾ ਕੋਈ ਆ ਕੋਈ ਨਹੀਂ ਆ ਕਿਸੇ ਕਿਸਮ ਦਾ ਕੋਈ ਬੰਦਾ ਕਰੇ ਕਿ ਮੈਂ ਆਇਆ ਕੋਈ ਨਹੀਂ ਆਇਆ ਸਾਡੇ ਕਿਸ ਚੀਜ਼ ਦਾ ਕੰਮ ਸਿਲਟੇ ਨਾ ਇਹਦਾ ਇਹਦਾ ਟ੍ਰੇਡਿੰਗ ਦਾ ਕੰਮ ਜੀ ਆ ਮੈਨੂੰ ਜਿੱਤ ਪਰਸ਼ੇਨ ਪ੍ਰਧਾਨ ਉਪ ਜ਼ਿਲ੍ਹਾ ਪ੍ਰਸ਼ਾਸਕ ਬਰਾਵੀ ਮੋਟਰ ਜਿੱਦਣ ਇਹ ਇਸੀਡੈਂਟ ਹੋਇਆ ਵਾ ਤੁਸੀਂ ਉੱਥੇ ਸੀ ਤੁਸੀਂ ਇਹ ਸਾਰਾ ਕੁਝ ਹੋਇਆ ਸੀ ਸਰ ਮੇਰਾ ਉੱਪਰ ਮੇਰੀ ਰਹਿਤ ਹੈ ਕੱਲੇ ਦੁਕਾਨਾਂ ਨੇ ਤੇ ਵਿਚਕਾਰ ਗਰੀਬ ਨਾਲ ਹੀ ਸਾਡੀ ਦੁਕਾਨਾਂ ਹੋ ਰਹੀ ਸੀ ਸਰ ਲਗਭਗ 2:40-45 ਦਾ ਟਾਈਮ ਆ ਚਾਰ ਧਮਾਕੇ ਹੋਏ ਇੱਕ ਤੇ ਬਲੰਗੜਮ ਦੀ ਵਾਲੀ ਤੇ ਥਾ ਥਾ ਬਾਕੀ ਬਰਾ ਮੇਰੇ ਨਾਮ ਦੀ ਕੰਦੀ ਵੀ ਉੱਪਰ ਥਲੇ ਗਈ ਹੋਇਆ ਦਾ ਬੋਤਲੇ ਤੋਂ ਥੋੜੀ ਬਾਹਰ ਹੋ ਕੇ ਦੇਖਿਆ ਤੇ ਰਿਸ਼ਵ ਅਗਰਵਾਲ ਨੂੰ ਅੱਗ ਲੱਗੀ ਸਾਹਮਣੇ ਸ਼ਰਗੋ ਬਾਬੂ ਡਿੱਗ ਜਾਂਦਾ ਕਿ ਮੈਂ ਤਾਂ ਅਰਸ਼ਵਾਲ ਦੇ ਲੱਗ ਗਿਆ ਮਸਲਾ ਇਹਨੇ ਦੇਰ ਨੂੰ ਥੱਲੇ ਧੋੜ ਗਿਆ ਆਏ ਆ ਥੱਲੇ ਦੇਖਿਆ ਤੇ ਮੇਰੀ ਛੋਟੀ ਭਝਾਈ ਕਦੀ ਤੁਹਾਡਾ ਭਰਾ ਉਥੇ ਦੁਕਾਨ ਵਾਲੇ ਦੇਖਿਆ ਇਹ ਦੁਕਾਨ ਵਾਲੇ ਦੇਖਿਆ ਤੇ ਦੁਕਾਨ ਦੇ ਵਿੱਚਨ ਕੋਈ ਲੱਗਾ ਤੇ ਜਿਹੜੇ ਥੱਲੇ ਬਣਿਆ ਉਹ ਗੱਟਰ ਜੀ ਦੇ ਵਿੱਚੋਂ ਅੱਗੰਨੇ ਕਦੇ ਸੀ ਉਹਦੇ ਵਿੱਚ ਅੱਗ ਨਿਕਲ ਵੀ ਮੋਪੇ ਜੀ ਤਿੰਨ ਤੋਂ ਚਾਰ ਪਾਣੀ ਮਿੰਟ ਅੱਗ ਨਿਕਲੀ ਹੋਈ ਫੜਲ ਫੜਲ ਬੈਗੀ ਬਾਤ ਮੇਰਾ ਬ੍ਰਦਰ ਛੋਟੇ ਬਰੇ ਦੁਕਾਨੇ ਉੱਤੇ ਬਿਠਾ ਹੈ ਉਹ ਦੇਖਿਆ ਦਿਉਂ ਜਿਸਿਆ ਇੱਕ ਬੇਟਾ ਪਛਾਤਾ ਭਰਾ ਦਾ ਬਤਰਾਈ ਹੈ ਉਹਨਾਂ ਦਾ ਬੇਟਾ ਇਹ ਕੰਟੀ ਦਾ ਉਹ ਵੀ ਇੱਕ ਭਈਆ ਸੀ ਕੋਈ ਕੁਛ ਠੀਕ ਕਰਦਾ ਚਾਰੇ ਕੁਝ ਮਜ਼ੇ ਨੇ ਸਾਨੂੰ ਫੜਲ ਫੜਲ ਪੈ ਗਈ ਅੱਜ ਕਦੋਂ ਕਵਰ ਆਈ ਵੀ ਜਿਹੜਾ ਸ਼ੁਭਾਜ ਅੱਜ ਰਾਤ 11 ਵਜੇ ਮੈਂ ਕੰਟੀ ਨੂੰ ਫੋਨ ਕੀਤਾ ਜੀ ਪੈਰੀ ਜਦਾਦੀ ਰੇਸ਼ਾਪੁਰਾ ਕਿੱਥੇ ਲੱਭਾ ਤੇ ਡੀ ਐਮ ਸੀ ਬੁਝਾ ਬਾਕੀਆਂ ਦੀ ਗਿਟਨੇਸ਼ਨ ਬਾਕੀਆਂ ਦੀ ਜੀ ਇਹਦਾ ਬੇਟਾ ਜਿਹੜਾ ਹੈ ਉਹਦਾ ਉਹ ਬੋਗੜਾ ਰਿਆ ਪੈਰਾਂ ਦੀਆਂ ਖੱਡੀਆਂ ਦੇ ਦੀਆਂ ਵੀ ਇਹਨੇ ਪੈਰ ਗਲਦੇ ਮੇਰਾ ਬ੍ਰਦਰ ਇਹਦੇ ਤੇ ਉਹ ਸਾਰਾ ਪ੍ਰੋਫੈਸ਼ਨ ਜਾਂਦਾ ਜਿਹੜਾ ਸਿਵਲ ਜਗਾ ਹੈ ਉਹਦੇ ਗੁੱਦ ਮਾਰੇ ਹਲਾਤ ਯਾਰ ਜੀ ਪਿੰਡਾਂ ਚ ਆ ਕੇ ਚੇਤਨਾ ਬਰਨਿਆ ਤੇ ਨਹੀਂ ਆ ਕੋਈ ਸਾਰ ਨਹੀਂ ਆ ਰਿਹਾ ਗਵਰਨਰ ਦੇ ਬਾਹਰ ਕੋਈ ਕਾਰਵਾਈ ਹੋਈ ਕੰਪਨੀ ਦੇ ਕੋਈ ਕਾਰਵਾਈ ਨਹੀਂ ਹੋਈ ਉਲਟ ਸਾਡੇ ਗਉਂਦੇ ਨੇ ਇਹ ਕੁੜੇ ਦੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਕੋਈ ਕਾਰਵਾਈ ਨਹੀਂ ਗੱਲ ਨਹੀਂ ਬਾਅਦ ਨਹੀਂ ਜੇ ਕੋਈ ਐਫ ਆਈ ਆਰ ਹੋਈਏ ਉਹ ਖਾਣਾ ਖੋਪੀਏ ਜੀ ਗੈਸ ਹੋਫਮਰ ਮੇਰੇ ਸਾਈਮ ਸਿੰਘ ਨੇ ਕਹਣਾ ਸੀ ਮੈਂ ਇਹਨਾਂ ਨੂੰ ਕਿਹਾ ਵਾ ਕੋਈ ਦੋ ਵਜੇ ਕੇ 15 ਮਿੰਟ ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ ਤੁਸੀਂ ਵਰਮਾ ਫੇਰੇਆ ਵਾ ਕਿ ਤੁਸੀਂ ਵੇਖੋ ਮੈਂ ਬੰਦ ਕਰੋ ਉਹਨਾਂ ਕੋਈ ਗੌਰ ਨਹੀਂ ਕੀਤੀ ਉਹ ਗਲੀ ਵਿੱਚ ਚੱਲ ਗਏ ਆ ਉੱਥੋਂ ਠਿਕਰਾਂ ਦੀ ਆਵਾਜ਼ ਆਉਂਦੀ ਜਿਦੋਂ ਬਲਾਸਟ ਹੋਇਆ ਵਾ ਅੱਧੇ ਘੰਟੇ ਬਾਅਦ ਬਲੈਕ ਨੋ ਇਨ ਰਿਸ਼ੋ ਬਾਹਰ ਹੁੰਦਾ ਪਜ ਆਈ ਸਾਰੇ ਭੱਜ ਗਏ ਬਲੈਕਸ ਤੋਂ ਕਿ ਬਹੁਤ ਮੜਾ ਕਰ ਰਹਾ ਹੈ